ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ ਦੇ ਹੁਣ ਤੱਕ ਦੀ ਵੱਡੀ ਖਬਰ Aaj News Wala ਤੇ ਲੈ ਕੇ ਆਏ ਹਾਂ ਜੀ। 12 ਸਾਲ ਬਾਅਦ ਵਨਡੇ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਸਭ ਤੋਂ ਵੱਡੀ ਜਿੱਤ ਹੈ ਜੀ। ਪਾਕਿਸਤਾਨ ਵਾਲਿਆਂ ਨੇ ਭਾਰਤ ਨੂੰ ਹਰਾ ਦਿੱਤਾ। ਪਾਕਿਸਤਾਨ ਨੇ ਭਾਰਤ ਨੂੰ ਚੈਂਪੀਅਨ ਟਰਾਫੀ ਦੇ ਵਿੱਚ ਫਾਈਨਲ ਮੈਚ 180 ਦੌੜਾਂ ਦੇ ਨਾਲ ਹਰਾਇਆ। ਸੋ ਵਨਡੇ ਦੇ ਇਤਿਹਾਸ ਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਭਾਰਤ ਦੇ ਉੱਪਰ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ। ਇਸ ਤੋਂ ਪਹਿਲਾਂ ਪਾਕਿਸਤਾਨ ਨੇ 2005 ਦੇ ਵਿੱਚ ਭਾਰਤ ਨੂੰ 159 ਦੌੜਾਂ ਦੇ ਨਾਲ ਹਰਾਇਆ ਸੀ। ਇਹ ਮੈਚ ਦਿੱਲੀ ਦੇ ਵਿੱਚ ਹੋਇਆ ਸੀ। ਦਿੱਲੀ ਦੇ ਵਿੱਚ ਪਾਕਿਸਤਾਨ ਨੇ ਇਹ ਵੱਡੀ ਜਿੱਤ ਪ੍ਰਾਪਤ ਕੀਤੀ ਸੀ। ਵਨਡੇ ਦੇ ਵਿੱਚ ਪਾਕਿਸਤਾਨ ਨੇ 304 ਦੌੜਾਂ ਦਾ ਟੀਚਾ ਰੱਖਿਆ ਸੀ, ਪਰ ਭਾਰਤ ਦੀ ਟੀਮ 114 ਦੌੜਾਂ ਹੀ ਬਣਾ ਸਕੀ ਤੇ 114 ਦੌੜਾਂ ਦੇ ਉੱਪਰ ਸਾਰੀ ਟੀਮ ਢਹਿ ਢੇਰੀ ਹੋ ਗਈ ਹੈ। ਪਾਕਿਸਤਾਨ ਦੇ ਖਿਲਾਫ ਸਭ ਤੋਂ ਵੱਡੀ ਹਾਰਾਂ ਜਿਹੜੀਆਂ ਨੇ 2017 ਦੀ ਗੱਲ ਕਰੀਏ 180 ਦਾ ਜਿਹੜਾ ਕਿ ਇਹ ਓਵਲ ਦੇ ਵਿੱਚ ਤੇ 159 ਦੌੜਾਂ ਜਿਹੜੀ ਦਿੱਲੀ ਦੇ ਵਿੱਚ 2005 ਚ, 143 ਦੌੜਾਂ ਨਾਲ ਹਾਰਿਆ ਸੀ ਭਾਰਤ ਜੈਪੁਰ ਦੇ ਵਿੱਚ 1999 ਚ। ਸੋ ਪਾਕਿਸਤਾਨ ਦੇ ਸਲਾਮੀ ਬੱਲੇਬਾਜ਼ ਫਖਰ ਜਮਾ ਨੇ ਵਨਡੇ ਦੇ ਕੈਰੀਅਰ ਦੇ ਵਿੱਚ ਆਪਣਾ ਪਹਿਲਾ ਜਿਹੜਾ ਕਿ ਸੈਂਕੜਾ ਲਾਇਆ। ਸਲਮਾਨ ਭੱਟ ਨੇ ਵੀ ਭਾਰਤ ਦੇ ਖਿਲਾਫ ਆਪਣਾ ਪਹਿਲਾ ਜਿਹੜਾ ਕਿ ਸੈਂਕੜਾ ਠੋਕਿਆ ਤੇ ਫਰਕ ਜਮਾ ਨੇ ਆਪਣੇ 4 ਵਨਡੇ ਦੇ 2 ਅਰਧ ਸ਼ਤਕ ਤੇ 1 ਸੈਂਕੜਾ ਲਾਇਆ ਜੀ ਇਸ ਪੂਰੇ ਟੂਰਨਾਮੈਂਟ ਦੇ ਵਿੱਚ। ਭਾਰਤ ਨੇ ਪਾਕਿਸਤਾਨ ਜਿਹੜੇ ਕਿ ਫਾਈਨਲ ਮੈਚ ਸੀ, ਦੂਜਾ ਛੱਕਾ ਲੱਗਦੇ ਹੀ ਚੈਂਪੀਅਨ ਟਰਾਫੀ 'ਚ ਪਹਿਲੀ ਵਾਰ ਛੱਕਿਆਂ ਜਿਹੜਾ ਕਿ ਸੈਂਕੜਾ ਪੂਰਾ ਹੁੰਦਾ ਹੋਇਆ ਜੀ। ਇਸ ਤੋਂ ਪਹਿਲਾਂ 2009 ਦੇ ਵਿੱਚ 92 ਛੱਕੇ ਲੱਗੇ ਸੀ ਤੇ ਐਤਕੀ 2017 ਦੇ ਵਿੱਚ ਇਹ ਛੱਕੇ ਵੱਧ ਕੇ 100 ਹੋ ਗਏ। ਸੋ ਭਾਰਤ ਨੂੰ ਬਹੁਤ ਕਰਾਰੀ ਹਾਰ ਪਾਕਿਸਤਾਨ ਨੇ ਦਿੱਤੀ ਹੈ ਜੀ। ਸੋ ਪਾਕਿਸਤਾਨ ਦੇ ਵਿੱਚ ਜਿੱਥੇ ਉਹ ਕ੍ਰਿਕਟ ਫੈਨ ਬੜੀ ਖੁਸ਼ੀ ਮਨਾ ਰਹੇ ਨੇ, ਉਸ ਦੇ ਨਾਲ ਹੀ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਜਿਹੜੇ ਕਿ ਕ੍ਰਿਕਟ ਫੈਨਸ ਨੇ, ਉਹਨਾਂ ਨੇ ਭਾਰਤੀ ਕ੍ਰਿਕਟ ਟੀਮ ਦੇ ਕਾਫੀ ਖਿਡਾਰੀਆਂ ਦੇ ਖਿਲਾਫ ਰੋਸ ਵਿਅਕਤ ਕੀਤਾ, ਇੱਥੋਂ ਤੱਕ ਕਿ ਟੈਲੀਵਿਜ਼ਨ ਵੀ ਭੰਨ ਦਿੱਤੇ। ਸੋ ਇਹ ਇੱਦਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਜੀ। ਸੋ ਭਾਰਤ ਇਸ ਮੈਚ ਨੂੰ ਕਰਾਰੀ ਹਾਰ ਦੇ ਨਾਲ ਹਾਰ ਚੁੱਕਿਆ। ਸੋ ਪੰਜਾਬੀ ਖਬਰਨਾਮੇ ਦੇ ਵਿੱਚ ਅਸੀਂ ਹੁਣ ਤੱਕ ਦੀ ਵੱਡੀ ਖਬਰ ਦੇਸ਼ ਨੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।